ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਭਾਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਸਰਦਾਰ ਸਿੰਘ ਨਾਮ ਹੈ ਜੀ।
ਤੇ ਆਪਣੀ ਇਹ ਕਾਰਟ ਦਾ ਕੀ ਨਾਮ ਜੇ?
ਗੁਰਦਾਸਪੁਰੀ ਤੰਦੂਰੀ ਨਾਨ।
ਵਾਹ ਬਈ ਵਾਹ। ਤੇ ਭਾਜੀ, ਕਿੰਨਾ ਟਾਈਮ ਹੋ ਗਿਆ ਦੁਕਾਨ ਤੁਹਾਡੀ ਨੂੰ ਇਹ?
ਮੈਨੂੰ ਵੀਰ ਜੀ ਹੋ ਗਿਆ ਵੀਹ ਪੱਚੀ ਸਾਲ ਹੋ ਗਏ ਆ।
ਵੀਹ ਪੱਚੀ ਸਾਲ?
ਜੀ ਜੀ।
ਵਾਹ ਜੀ ਵਾਹ। ਤੇ ਸਟਾਰਟ ਤੁਸੀਂ ਕੀਤਾ ਕਿ ਜਾਂ ਪਹਿਲੋਂ ਕਿਸੇ ਨੇ?
ਨਹੀਂ ਨਹੀਂ ਮੈਂ ਹੀ ਸਟਾਰਟ ਕੀਤਾ ਜੀ।
ਕਿੰਨੀ ਉਮਰ ਸੀ ਜਦੋਂ ਸਟਾਰਟ ਕੀਤਾ ਤੁਸੀਂ ਇਹ?
ਇਹ ਮੇਰੀ ਕੋਈ ਹੈਗੀ ਸੀ ਉਦੋਂ ਪੱਚੀ ਕੁ ਸਾਲ ਦੀ ਉਮਰ ਸੀ।
ਆਪਣਾ ਕਿਹੜੇ ਕਿਹੜੇ ਨਾਨ ਹੁੰਦੇ ਆ ਜੀ ਤੁਹਾਡੇ ਕੋਲ?
ਆਪਣੇ ਕੋਲ ਗੋਭੀ ਵਾਲੇ, ਆਲੂ ਵਾਲੇ, ਪਨੀਰ ਵਾਲੇ, ਮਿਕਸ ਮਿਕਸ ਯਾਨੀ ਕਿ ਸਾਰੇ।
ਅੱਛਾ, ਇਹ ਫਿਲਿੰਗ ਭਾਜੀ ਚੈੱਕ ਕਰਾਓ ਜੀ ਆਲੂ ਗੋਭੀ ਵਾਲੇ ਨਾਨ ਦੀ।
ਆਹ ਵੇਖੋ ਜੀ, ਵੇਖੋ ਜੀ, ਆਹ ਮਿਠਾਸ ਮਟੀਰੀਅਲ ਤਿਆਰ ਕੀਤਾ ਦਾ ਆਪਣੇ ਜੀ।
ਵਾਹ ਬਈ ਵਾਹ, ਇਹ ਕੀ ਕੀ ਪਾਤਾ ਜੀ ਮਹਾਰਾਜ?
ਇਹ ਗੋਭੀ, ਹਾਂਜੀ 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 ਹਾਂਜੀ, ਗਾਜਰ ਵੀ ਪਾਈ ਆ, ਗੋਭੀ ਵੀ ਪਾਈ ਆ, ਪਿਆਜ਼ ਵੀ ਪਾਏ ਆ, ਹਰੀ ਮਿਰਚ ਪਾਈ ਆ।
ਆਈਟਮਾਂ ਕਾਫੀ ਪਾਈਆਂ ਜਿਆਦੀਆਂ ਤੁਸੀਂ ਤੇ। ਕੀ ਕੀ ਪਾਤਾ ਜੀ? ਅੱਛਾ ਅੱਛਾ,
ਇਹ ਸਾਡਾ ਹੋਣ ਲੱਗਾ ਮਿਕਸ ਆਲੂ ਗੋਭੀ ਵਾਲਾ ਨਾਨ।
ਵਾਹ ਜੀ ਵਾਹ। ਲਓ ਜੀ, ਮਿਕਸ ਆਲੂ ਗੋਭੀ ਵਾਲਾ ਨਾਨ।
ਨਾਨ, ਹਾਂਜੀ ਹਾਂਜੀ
ਇਹ ਮਾਰੇ ਪੀਠੀ ਚੰਗੀ ਤਗੜੀ ਰੱਖੀ ਜੇ ਹੈਂ।
ਹਾਂਜੀ ਹਾਂਜੀ ਹਾਂਜੀ, ਕਿਉਂ ਕੋਈ ਖਾਏ ਵੀ ਯਾਦ ਵੀ ਕਰੇ, ਢਿੱਡ ਵੀ ਪੂਰਾ ਭਰੇ।
ਹਾਂ, ਇਧਰ ਮਹਾਰਾਜ ਸਵੀਟ ਚੈੱਕ ਕਰੋ। ਇਹ ਭਾਜੀ ਕੀ ਲਾਤਾ ਜੀ ਉੱਤੇ?
ਇਹ ਕਸੂਰੀ ਮੇਥੀ।
ਸਹੀ ਆ ਜੀ, ਸਹੀ ਆ।
ਹਾਂਜੀ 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 ਹਾਂਜੀ, ਆਹ ਦੇਖੋ ਜੀ, ਜਿਹੜਾ ਖਾਏਗਾ ਨਾਨ ਉਹ ਯਾਦ ਕਰੇਗਾ।
ਓਏ ਹੋਏ ਹੋਏ ਹੋਏ, ਲਓ ਜੀ, ਇਹ ਆ ਗਿਆ ਜੀ ਤੰਦੂਰ ਦੇ ਵਿੱਚ ਲੱਗਾ ਜੇ ਜਾਨ ਹੁਣ। ਤੇ ਭਾਜੀ ਕਿੰਨੇ ਟਾਈਮ ਲਈ ਰੱਖਣਾ ਜੀ ਤੰਦੂਰ ਦੇ ਵਿੱਚ?
ਸਿਰਫ ਪੰਜ ਮਿੰਟ, ਪੰਜ ਮਿੰਟ।
ਪੰਜ ਮਿੰਟ ਚ ਹੋ ਜਾਏਗਾ ਤਿਆਰ।
ਹਾਂਜੀ ਹਾਂਜੀ।
ਤੇ ਚਣੇ ਭਾਜੀ ਕਿਹੜੇ ਹੁੰਦੇ ਤੁਹਾਡੇ ਕੋਲ?
ਆਪਣੇ ਕੋਲ ਟ੍ਰਿਪਲ ਡਾਲਰ ਹੈ ਜੀ, ਦੇਖੋ।
ਵਾਹ ਜੀ ਵਾਹ, ਰੰਗਤ ਚੈੱਕ ਕਰੋ ਮਹਾਰਾਜ, ਪੂਰੇ ਐ ਸੰਘਣੇ ਜੇ। ਇਹ ਭਾਜੀ ਕਿੱਦਾਂ ਤਿਆਰ ਕਰਦੇ ਜੇ ਤੁਸੀਂ?
ਇਹ ਅਸੀਂ ਤੰਦੂਰ ਤੇ ਬਣਾਈਦੇ ਆ ਬਿਨਾਂ ਤੜਕੇ ਤੋਂ।
ਅੱਛਾ, ਬਿਨਾਂ ਤੜਕੇ ਤੋਂ,
ਹਾਂਜੀ, ਕੋਈ ਤੇਲ ਨਹੀਂ, ਕੋਈ ਘਿਓ ਨਹੀਂ, ਸਿਰਫ ਆਪਣੇ ਲਸਣ, ਪਿਆਜ਼, ਹਰੀ ਮਿਰਚ ਤੇ ਗ੍ਰਾਈਂਡ ਕਰਕੇ ਸਭ ਕੁਝ ਮਸਾਲੇ ਮਸੂਲੇ ਜੋ ਵੀ ਹੈ, ਬਸ ਘਿਓ ਨਹੀਂ ਪਾਉਣਾ, ਬਿਨਾਂ ਤੜਕੇ ਤੋਂ, ਜਿਹੜਾ ਮਰਜ਼ੀ ਖਾ।
ਮਤਲਬ? ਅੱਛਾ, ਵਾਹ ਬਈ ਵਾਹ। ਮੈਂ ਜਿਹੜਾ ਮਰਜ਼ੀ ਖਾ ਸਕਦਾ, ਨਿਆਣੇ ਤੋਂ ਸਿਆਣਾ ਜਿਹੜਾ ਮਰਜ਼ੀ ਹੈ।
ਹਾਂਜੀ ਹਾਂਜੀ ਹਾਂਜੀ
ਇਹ ਆਪਣੀ ਲੱਗੀ ਜੇ ਪਲੇਟ ਤਿਆਰ ਹੋਣ ਮਹਾਰਾਜ ਮਿਕਸ ਕੁਲਚੇ ਦੀ ਹੈ।
ਹਾਂਜੀ ਹਾਂਜੀ
ਲਓ ਜੀ, ਇਹ ਆ ਗਏ ਜੀ ਚਣੇ, ਰੰਗਤ ਚੈੱਕ ਕਰੋ ਮਹਾਰਾਜ।
ਹਾਂਜੀ ਹਾਂਜੀ। ਚਲੋ,
ਤੇ ਟ੍ਰਿਪਲ ਡਾਲਰ ਹੈ ਨਾ ਭਾਜੀ ਚਣੇ?
ਟ੍ਰਿਪਲ ਡਾਲਰ, ਟ੍ਰਿਪਲ ਡਾਲਰ। ਆ ਪੂਰਾ ਪਿਆ, ਇਹ ਪਿਆਜ਼ ਹੈ,
ਅੱਛਾ, ਇਹ ਕੀ ਆ ਗਿਆ ਜੀ? ਵਾਹ ਵੀ ਵਾਹ। ਤੇ ਨਾਲ ਚਟਣੀ ਭਾਜੀ ਕਿਹੜੀ ਦਿੰਦੇ ਜੇ?
ਆ ਜੇ ਪੁਦੀਨੇ ਵਾਲੀ ਚਟਨੀ।
ਇਹ ਆਪ ਤਿਆਰ ਕਰਦੇ ਇਹ ਵੀ?
ਆਪ ਜੀ ਆਪ। ਲਓ ਜੀ,
ਲਓ ਜੀ, ਤੇ ਇਹ ਹੋ ਗਿਆ ਜੀ ਮਹਾਰਾਜ ਆਪਣੀ ਪਲੇਟ ਤਿਆਰ, ਤੇ ਆ ਗਿਆ ਜੀ ਮਿਕਸ ਕੁਲਚਾ।
ਇਹ ਆ ਜੇ ਆ ਗਿਆ ਪੂਰਾ ਮੱਖਣ ਅਮੂਲ ਦਾ।
ਤੇ ਓਏ ਹੋਏ ਹੋਏ ਹੋਏ। ਤੇ ਭਾਜੀ ਆਪਣਾ ਰੇਟ ਦੱਸੋ, ਰੇਟ ਕੀ ਜਿਹਦਾ ਰੱਖਿਆ?
ਚਾਲੀ ਰੁਪਏ ਰੇਟ ਹੈ ਆਪਣਾ।
ਅੱਛਾ, ਤੇ ਖਾਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਆਪਾਂ ਨੂੰ?
ਗੁਰਦਾਸਪੁਰੀ ਨਾਨ, ਤੰਦੂਰੀ ਨਾਨ, ਗੁਰੂ ਨਾਨਕ ਪਾਰਕ ਨੀਅਰ ਕਚਹਿਰੀ ਕੋਰਟ ਕੰਪਲੈਕਸ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਭਾਜੀ ਜੇ ਆਪਾਂ ਨੂੰ ਲੋਕੇਸ਼ਨ ਦਾ ਨਾ ਪਤਾ ਲੱਗੇ ਤੇ ਕੋਈ ਆਪਣਾ ਫੋਨ ਨੰਬਰ ਦੇ ਦਿਓ ਜੀ।
ਹਾਂਜੀ, double nine double eight four two nine two four nine.
ਠੀਕ ਹੈ।
ਬਹੁਤ ਵਧੀਆ ਭਾਜੀ, ਅਸੀਂ ਤੇ ਕਾਲਜ ਟਾਈਮ ਤੋਂ ਖਾ ਰਹੇ ਹਾਂ, ਹੁਣ ਅਸੀਂ ਸਰਵਿਸ ਕਰ ਰਹੇ ਹਾਂ ਇੱਥੇ ਆਪਣੇ ਡੀਸੀ ਦਫ਼ਤਰ ਤੇ ਅਸੀਂ ਉਦੋਂ ਉਦੋਂ ਦੇ ਖਾਂਦੇ ਆ ਰਹੇ ਹਾਂ ਭਾਜੀ ਉਹਨਾਂ ਕੋਲ।
ਅੱਛਾ ਜੀ, ਵਾਹ ਬਈ ਵਾਹ।
ਬਹੁਤ ਵਧੀਆ, ਬੜੇ ਸਾਲ ਹੋ ਗਏ ਭਾਜੀ, ਕਾਲਜ ਟਾਈਮ ਤੋਂ ਲੈ ਕੇ ਤੇ ਹੁਣ ਸਰਵਿਸ ਕਰ ਰਹੇ ਹਾਂ।
ਇਹ ਕਾਫੀ ਸਾਲ ਹੋ ਗਏ ਤੁਹਾਨੂੰ ਫਿਰ ਤੇ ਹੈ। ਠੀਕ ਹੈ ਜੀ।
ਤੇ ਤੁਸੀਂ ਯਕੀਨ ਨਹੀਂ ਕਰੋਗੇ ਕਿ ਗੁਰਦਾਸਪੁਰ 'ਚ ਕਿਤੇ ਵੀ ਨਹੀਂ ਆ ਇਹ ਤੋਂ ਵਰਗੇ।
ਅੱਛਾ, ਠੀਕ ਹੈ ਜੀ, ਠੀਕ ਆ।
ਅਸੀਂ ਸਪੈਸ਼ਲ ਇੱਥੇ ਆਉਂਦੇ ਖਾਣ। ਹਾਂਜੀ ਹਾਂਜੀ।
ਇਹ ਬਾਕੀ ਰਸ਼ ਚੈੱਕ ਕਰੋ ਜੀ, ਪੂਰੀਆਂ ਰੌਣਕਾਂ ਲੱਗੀਆਂ ਇੱਥੇ।
So guys,
ਵੇਖੋ ਹਾਂ ਪੂਰਾ ਭਾਜੀ ਨੇ
ਸ੍ਰੀ ਹਰਗੋਬਿੰਦਪੁਰ ਦਾ ਰੋਡ
so guys, ਹਮਾਰੀ ਤਰਫ ਦੇਖ
ਜੈ ਜੈਕਾਰ ਕਰਾਈ ਆ।
ਅਸੀਂ ਸ੍ਰੀ ਹਰਗੋਬਿੰਦਪੁਰ ਰੋਡ ਤੋਂ ਆਏ ਆ ਤੇ
ਸਕਦੇ ਹੋ ਰਸ਼ ਜ਼ਿਆਦਾ।
ਅੱਛਾ ਜੀ,
ਇੱਥੇ ਨਾਨ ਖਾਧਾ, ਸਾਨੂੰ ਬਹੁਤ ਪਸੰਦ ਲੱਗਾ।
ਓ ਵਾਹ ਬਈ ਵਾਹ, ਸਹੀ ਹੈ ਜੀ।
ਤੇ ਅੱਡਾ ਸਾਡਾ ਊਧਮ ਵਾਲਾ ਤੇ ਬਟਾਲਾ ਏਰੀਆ ਸ੍ਰੀ ਹਰਗੋਬਿੰਦਪੁਰ ਆ, ਵਿਚਕਾਰ ਪਿੰਡ ਪਿੰਡ ਭਾਜੀ ਬਹੁਤ ਵਧੀਆ, ਬਹੁਤ ਸੋਹਣਾ ਲੱਗਾ।
ਅੱਛਾ ਜੀ, ਠੀਕ ਹੈ ਜੀ, ਸਹੀ ਹੈ ਜੀ। ਤੇ ਉਧਰ ਇਹ ਪਾਰਕ ਵੀ ਭਾਜੀ ਆਪਣੇ ਬੈਠੇ ਕਸਟਮਰ।
ਪਾਰਕ 'ਚ ਆਪਣੇ ਕਸਟਮਰ ਬੈਠੇ ਆ, ਉਹਨਾਂ ਨੂੰ ਦੇਣ ਲੱਗੇ ਜਾ ਕੇ।
ਵਾਹ ਬਈ ਵਾਹ, ਪੂਰੀ ਮੈਂ ਕਿਹਾ ਬਹਿ ਜਾ ਬਹਿ ਜਾ ਕਰਾਈ ਆ ਵੀਰ ਨੇ ਇੱਥੇ ਬਈ।